ਘਰੇ ਕੁੜੀ ਦਾ ਵਿਆਹ ਧਰਿਆ ਤੇ ਪੈਸਾ ਕੋਈ ਹੈ ਨਹੀਂਗਾ। ਦੇਖੋ ਕਿੱਡੀ ਮਜਬੂਰ ਮਾਂ ਹੋਊਗੀ ਵੀ ਜਿਹੜੀ ਮੇਰੇ ਵੀਰੋ ਘਰੇ ਧੀ ਦਾ ਵਿਆਹ ਧਰਿਆ ਹੋਵੇ ਤੇ ਉਹਨੂੰ ਇਸ ਤਰ੍ਹਾਂ ਇਹ ਟੂਰਨਾਮੈਂਟਾਂ ਤੇ ਆ ਕੇ ਮੇਰੇ ਵੀਰੋ ਜਿਹੜੀ ਬੇਨਤੀ ਕਰਨੀ ਪੈ ਰਹੀ ਆ। ਆਪਾਂ ਬਾਹਲੀ ਬੇਨਤੀ ਨਹੀਂ ਕਰਨੀ, ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ। ਦੇਖੋ ਜਿਹੜਾ ਹੈ ਸਾਡੇ ਇੱਕ ਸਮਾਜ ਦੇ ਵਿੱਚ ਚੱਲਦਾ ਨਾ ਦਾਜ ਪ੍ਰਥਾ, ਚਲੋ ਧੀਆਂ ਨੂੰ ਭਾਈ ਦੇਣਾ ਹੀ ਪੈਂਦਾ, ਤੁਹਾਨੂੰ ਪਤਾ ਹੈ ਚੱਲਦਾ ਹੈ ਜਿੱਦਾਂ। ਸੋ ਮੈਂ ਤੇ ਇਹ ਕਹੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ ਕੋਈ ਬੈੱਡ ਦੀ ਸੇਵਾ ਲੈ ਲਓ, ਕੋਈ ਅਲਮਾਰੀ ਦੀ ਸੇਵਾ ਲੈ ਲਓ, ਕੋਈ ਪੱਖੇ ਦੀ ਸੇਵਾ ਲੈ ਲਓ। ਬੜੀ ਕਿਰਪਾ ਹੈ ਇਸ ਇਲਾਕੇ ਦੇ ਵਿੱਚ ਸੰਗਤ ਤੇ। ਸੋ ਪਲੀਜ਼ ਨੂੰ ਮੈਂ ਬੇਨਤੀ ਕਰਦਾ ਵੀ ਹਰ ਇੱਕ ਬੰਦਾ ਚਾਹੁੰਦਾ ਯਾਰ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਤੇ ਆ ਮਾਂ ਆਈ ਹੈ, ਆਪਾਂ ਜਿੰਨਾ ਵੀ ਹੋ ਸਕੇ, ਜੇਪੀ ਭਾਜੀ ਪਲੀਜ਼ ਮੇਰੀ ਹੱਥ ਬੰਨ ਕੇ ਰਿਕੁਐਸਟ ਹੈ ਵੀ ਜਿੰਨਾ ਵੀ ਹੋ ਸਕੇ ਆਪਾਂ ਵੱਧ ਚੜ ਕੇ ਇਸ ਪਰਿਵਾਰ ਦੇ ਲਈ, ਇਸ ਮਾਤਾ ਦੇ ਲਈ ਅੱਗੇ ਆਈਏ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਾਰੇ ਭਰਾ ਰਲ ਮਿਲ ਕੇ ਆਪਾਂ ਸਹਿਯੋਗ ਕਰੀਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਧਰ ਗਿਆਰਾਂ।
ਬੇਟੀ ਵੀ ਇਹ ਵਿਆਹ ਕਰਾਉਣ ਵਾਲੀ ਆ, ਉਹ ਕਿੱਥੇ ਆ ਇਸ ਟਾਈਮ?
ਹਾਂਜੀ ਭਾਜੀ, ਮੈਂ ਆਪਣੀ ਮਜਬੂਰੀ ਨੂੰ ਇਹ ਗੱਲ ਕਹੀ ਸੀਗੀ ਵੀ ਮੇਰੀ ਬੇਟੀ ਦਾ ਵਿਆਹ ਆ, ਮੇਰੇ ਘਰ 'ਚ ਮਜਬੂਰੀ ਜ਼ਿਆਦੀ।
ਹਾਂਜੀ, ਕਿੱਥੇ ਹੋ ਜੀ?
ਮੈਂ ਆਪਣੀ ਮਜਬੂਰੀ ਘਰ ਦੀ ਕਰਕੇ ਕਹੀ ਇਹ ਗੱਲ ਹੈ। ਮੇਰੇ ਘਰ 'ਚ ਮੁਸੀਬਤ ਇੰਨੀ ਪਈ ਭਾਜੀ, ਤੁਸੀਂ ਗੱਲ ਹੀ ਛੱਡ ਦਿਓ ਜਿਹੜੀ ਨਾ ਪੈਣੀ ਹੋਵੇ। ਕਿਸੇ ਨੂੰ ਕੀ ਪਤਾ ਕਿਸੇ ਦੇ ਘਰ ਦੀ ਮ- ਮੁਸੀਬਤ ਦਾ ਵੀ ਕਿੱਦਾਂ ਕਿੱਦਾਂ ਨਹੀਂ ਹੈਗੀ।
ਪਿ- ਪਿੰਡ ਵਾਲਿਆਂ ਦਾ ਕਹਿਣਾ ਕਿ ਇਹਨਾਂ ਦੀ ਕੋਈ ਬੇਟੀ ਨਹੀਂ ਹੈਗੀ।
ਹਾਂਜੀ ਹਾਂਜੀ, ਮੈਂ ਸਮਝਦੀ ਹਾਂ, ਪਿੰਡ ਵਾਲਿਆਂ ਨੇ ਮੈਨੂੰ ਕਿਹਾ ਆ, ਸਾਡੇ ਗਰੁੱਪਾਂ 'ਚ ਵੀ ਸਾਰੇ ਪਾਈਆਂ। ਮੈਂ ਆਪਾਂ ਇਹ ਨਹੀਂ ਕਹਿੰਦੇ ਪਿੰਡ ਵਾਲਿਆਂ ਨੇ ਮੈਨੂੰ ਨਹੀਂ ਕਿਹਾ, ਆਪਾਂ ਸਮਝਦੇ ਮੇਰੀ ਬੇਟੀ ਹੈ ਨਹੀਂ। ਭਾਜੀ, ਮਜਬੂਰੀ ਹੁੰਦੀ ਹੈ ਨਾ ਇਹ ਕਿਸੇ ਚੀਜ਼ ਦੀ ਹੈਂ। ਹਾਂ ਭਾਜੀ, ਮੈਂ ਹਾਂਜੀ ਮੈਂ ਕਿਹਾ ਉੱਥੇ ਇਹ ਗੱਲ ਕਹੀ ਆ, ਮੈਂ ਕਿਹੜਾ ਮੁੱਕਰਦੀ ਆ, ਮੈਂ ਨਹੀਂ ਕਹੀ ਹੈਗੀ।
ਪਰ ਤੁਸੀਂ ਉੱਥੇ ਲੋਕਾਂ ਦਾ ਕਹਿਣਾ ਕਿ
ਹਾਂਜੀ ਹਾਂਜੀ ਹਾਂ-
ਤੁਹਾਨੂੰ ਲੱਗਦਾ ਨਹੀਂ ਇਦਾਂ ਲੋਕਾਂ ਦਾ ਗਾਂਹ ਹੋਰ ਕਿਹੜੇ ਗਰੀਬ ਬੰਦੇ ਉਹਨਾਂ ਦਾ ਅੱਗ ਮਾਰਿਆ ਜਾਊਗਾ?
ਹਾਂਜੀ ਹਾਂਜੀ ਲੱਗਦਾ ਹੀ ਆ ਭਾਜੀ, ਸਾਨੂੰ ਕਿਹੜਾ ਨਹੀਂ ਲੱਗਦਾ। ਭਾਜੀ, ਮੇਰੀ ਮਜਬੂਰੀ ਮੇਰੇ ਤੇ ਮੈਂ ਕਰਜ਼ਾ ਸੀ ਨਾ ਜਿਹੜੇ।
ਜੇ ਤੁਹਾਡੀ ਮਜਬੂਰੀ ਸੀ, ਤੁਸੀਂ ਉਹ ਮਜਬੂਰੀ ਦੱਸਦੇ ਉੱਤੇ ਆਪਣੀ ਬੇਟੀ ਦਾ ਵਿਆਹ ਨਾ ਦੱਸਦੇ।
ਹਾਂ, ਚਲੋ ਭਾਜੀ ਗਲਤੀ ਹੋ ਗਈ, ਆਪਾਂ ਮੰਨਦੇ ਹਾਂ ਹਨਾ, ਕੋਈ ਗੱਲ ਨਹੀਂ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਏਦਾਂ ਹੁੰਦੀ।
ਜਿਹੜੀ ਉਹ ਬੀਬੀ ਜਿਹੜੀ ਦੂਸਰੀ ਸੀ ਤੁਹਾਡੇ ਨਾਲ, ਉਹਦੀ ਕੁੜੀ ਦਾ ਤਾਂ ਨਹੀਂ ਵਿਆਹ?
ਨਹੀਂ, ਉਹਦੀ ਕੁੜੀ ਤਾਂ ਨਹੀਂ ਸੀ। ਉਹ ਕਹਿੰਦੀ ਸੀ ਮੈਨੂੰ, ਕਹਿੰਦੀ ਏਦਾਂ ਹੀ ਕਹਿ ਦੇ। ਮੈਂ ਕਿਹਾ ਚੱਲ ਠੀਕ ਹੈ, ਉਹਦੀ ਵੀ ਮਜਬੂਰੀ ਘਰ ਦੀ ਗਰੀਬੀ ਆ ਭਾਜੀ। ਹੈਂ ਹਾਂ। ਉਹ
ਤੁਸੀਂ ਮਾਤਾ ਜੀ ਉਹ ਜਿਹੜੇ ਪੈਸੇ ਉੱਥੋਂ ਕਿੰਨੇ ਤੁਹਾਨੂੰ ਪੈਸੇ ਮਿਲੇ ਉੱਥੋਂ?
ਭਾਜੀ ਗਿਆਰਾਂ ਹਜ਼ਾਰ ਇੱਕ ਦਿੱਤਾ ਸੀ ਉਹਨਾਂ ਨੇ, ਪੰਜ ਹਜ਼ਾਰ ਇੱਕ ਸੀਗਾ, ਬਾਕੀ ਜਿਹੜੇ ਉੱਪਰ ਥੋੜੇ ਬਹੁਤੇ ਹੋਏ ਸੀਗੇ ਬਸ।
ਹੂੰ।
ਹੈਂ।
ਮਤਲਬ ਸੋਲਾਂ ਸਤਾਰਾਂ ਹਜ਼ਾਰ ਰੁਪਏ ਹੋਇਆ ਤੁਹਾਨੂੰ, ਤੇ ਉਹ ਤੁਸੀਂ ਦੋਨਾਂ ਨੇ ਆਪਸ ਵਿੱਚ ਵੰਡ ਲਿਆ?
ਹਾਂਜੀ। ਹਾਂਜੀ।
ਠੀਕ ਹੈ। ਤੇ ਤੁਹਾਨੂੰ ਲੱਗਦਾ ਹੁਣ ਕਿ ਅੱਗੇ ਤੋਂ ਗਾਂਹ ਇੱਦਾਂ ਦਾ ਕੰਮ ਕਰਨਾ ਚਾਹੀਦਾ ਹੈ?
ਹਾਂਜੀ। ਨਹੀਂ ਭਾਜੀ, ਨਹੀਂ। ਮੈਂ ਨਹੀਂ।
ਠੀਕ ਹੈ ਨਾ, ਇਹ ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਨਾ ਕਿ ਤੁਹਾਡੀ ਪਿੰਡ ਦੀ ਜਿਹੜੀ ਆ ਇੱਜ਼ਤ ਹੈ?
ਹਾਂਜੀ, ਨਹੀਂ ਚਲੋ ਜੇ ਮੇਰੇ ਨਾਲ ਪਿੰਡ ਦੇ ਮੈਨੂੰ ਆਣ ਕੇ ਪੁੱਛ ਲੈਂਦੇ ਹਨਾ ਵੀ ਏਦਾਂ ਕਾਹਦੇ ਏਦਾਂ ਕੀਤੀ।
ਹੂੰ।
ਪਿੰਡ ਵਾਲਿਆਂ ਦਾ ਕਹਿਣਾ ਕਿ ਇੱਥੇ ਕੋਈ ਵੀ ਕਿਸੇ ਨੂੰ ਵਿਪਤਾ ਪਵੇ ਤਾਂ ਅਸੀਂ ਉਹਨਾਂ ਦੇ ਨਾਲ ਪੂਰੇ ਖੜਦੇ ਹੈਗਾ।
ਹਾਂਜੀ, ਮੈਨੂੰ ਪੁੱਛ ਲੈਂਦੇ ਹਨਾ। ਹਾਂ ਹਾਂਜੀ।
ਇੱਕ ਪਿੱਛੇ ਜੇ ਮੁੰਡੇ ਦਾ ਕੁਝ ਛੋਟਾ ਜਿਹਾ ਐਕਸੀਡੈਂਟ ਹੋਇਆ ਸੀਗਾ ਤੇ ਗੁਰਦੁਆਰੇ ਦੇ, ਸੁਣਿਓ ਜੀ ਇੱਕ ਮਿੰਟ, ਉਹ ਕਹਿੰਦੇ ਗੁਰਦੁਆਰੇ ਵਿੱਚ ਇੱਕ ਛੋਟੀ ਜਿਹੀ ਕਲੋਸਮੈਂਟ ਕੀਤੀ ਸੀ, ਛੇ ਮਿੰਟ ਦੇ ਵਿੱਚ ਤੀਹ ਹਜ਼ਾਰ ਰੁਪਇਆ ਇਕੱਠਾ ਹੋ ਗਿਆ ਸੀ।
ਨਹੀਂ ਭਾਜੀ, ਜੇ ਗੱਲ ਭਾਜੀ ਮੇਰੀ ਗੱਲ ਸੁਣ, ਜੇ ਗੱਲ ਹੋਈ ਗਈ ਸੀਗੀ। ਹਾਂ। ਹਾਂਜੀ।
ਤੇ ਤੁਸੀਂ ਇੱਥੇ ਆਪਣੇ ਪਿੰਡ ਵਾਲਿਆਂ ਨੂੰ ਕਹਿੰਦੇ।
ਭਾਜੀ ਮੇ ਮੇਰੀ ਗੱਲ ਸੁਣ ਭਾਜੀ, ਪਤਾ ਹੀ ਹੈ ਪਿੰਡ ਵਾਲਿਆਂ ਦੀ ਮਜਬੂਰੀ ਦਾ ਸਾਡੇ ਸਾਰਿਆਂ ਨੂੰ ਪਤਾ ਹੈ।
ਕਿਹਨੂੰ ਨਹੀਂ ਪਤਾ ਭਾਈ, ਸਾਰਿਆਂ ਨੂੰ ਪਤਾ ਹੈ ਸਾਡੀ ਮਜਬੂਰੀ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਤੁਹਾਨੂੰ ਝੂਠ ਨਹੀਂ ਬੋਲਣਾ ਚਾਹੀਦਾ ਸੀ ਉੱਥੇ?
ਭਾਜੀ, ਮੈਂ ਝੂਠ ਇਸ ਕਰ ਮੈਨੂੰ ਮਜਬੂਰੀ ਮੇਰੀ ਬਹੁਤ ਹੈ ਮੇਰੇ ਸਿਰ ਤੇ ਭਾਜੀ, ਮੈਂ ਸਮਝਦੀ ਹਾਂ ਨਾ, ਮੇਰੇ ਸਿਰ ਤੇ ਮਜਬੂਰੀ ਬਹੁਤ ਜ਼ਿਆਦੀ ਆ।
ਮਜਬੂਰੀ ਸੀ ਤੇ ਉਹ ਮਜਬੂਰੀ ਤੁਸੀਂ ਨਹੀਂ, ਤੁਸੀਂ ਇਹ ਉਹ ਮਜਬੂਰੀ ਪਿੰਡ ਵਾਲਿਆਂ ਨੂੰ
ਹਾਂ,
ਚਲੋ ਅਸੀਂ ਇੱਕ
ਦੱਸੀ?
ਚਲੋ ਮੈਂ ਕਹਿੰਦੀ ਮੇਰੇ ਤੋਂ ਗਲਤੀ ਹੋ ਗਈ ਜਾਂ ਕਿੱਦਾਂ, ਮੈਂ ਮੰਨਦੀ ਹਾਂ।
ਹਾਂ,
ਠੀਕ ਹੈ,
ਹਾਂਜੀ।
ਠੀਕ ਹੈ ਜੀ।
ਧੰਨਵਾਦ। ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇੱਕ ਕੱਲ੍ਹ ਮੈਚ ਬੈਗੋਵਾਲ ਦੇ ਵਿੱਚ ਕਬੱਡੀ ਦਾ ਹੋਇਆ ਸੀ। ਉਹਦੇ ਵਿੱਚ ਇੱਕ ਬੀਬੀ ਪਹੁੰਚੀ ਤੇ ਇੱਕ ਉਹਦੇ ਨਾਲ ਹੋਰ ਬੀਬੀ ਸੀਗੀ। ਉਹਨੇ ਇਹ ਉੱਥੇ ਲੋਕਾਂ ਨੂੰ ਕਿਹਾ ਕਿ ਇੱਕ ਸਾਡੀ ਕੁੜੀ ਦਾ ਵਿਆਹ ਆ ਘਰੇ ਧਰਿਆ ਤੇ ਗਰੀਬੀ ਕਾਰਨ ਉਹਨਾਂ ਕੋਲ ਕੋਈ ਪੈਸਾ ਨਹੀਂ ਗਾ। ਅੱਜ ਅਸੀਂ ਉਹਨਾਂ ਦੇ ਪਿੰਡ ਮਸੀਤਾਲ ਕੋਟ, ਜੋ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦਾ ਹੈ, ਉੱਥੇ ਪਹੁੰਚੇ ਤੇ ਗੱਲਬਾਤ ਕਰਦੇ ਉਹਨਾਂ ਸਰਪੰਚ ਨਾਲ। ਹਾਂਜੀ ਸਰਪੰਚ ਸਾਹਿਬ, ਜਿਹੜੀ ਉਹ ਬੀਬੀ ਆ ਉਹਨਾਂ ਦੇ ਘਰ ਜਿਹੜਾ ਕੋਈ ਵਿਆਹ ਧਰਿਆ ਹੋਇਆ?
ਨਹੀਂ, ਉਹਨਾਂ ਦੇ ਘਰੇ ਵਿਆਹ ਇਸ ਟਾਈਮ ਤਾਂ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਵਿਆਹ ਕੋਈ ਉਹਨਾਂ ਦੇ ਘਰੇ।
ਉਹਨਾਂ ਦੇ ਕਿੰਨੇ ਬੱਚੇ ਆ?
ਕੁਲਦੀਪ ਕੌਰ ਹੈਗੀ, ਉਹਦੇ ਦੋ ਬੇਟੇ ਹੈਗੇ ਆ ਦੋ ਉਹਨਾਂ ਦੇ, ਅਤੇ ਜੋ ਪਰਮਜੀਤ ਕੌਰ ਹੈਗੀ ਆ ਉਹਦੇ ਇੱਕ ਲੜਕੀ ਜ਼ਰੂਰ ਹੈਗੀ, ਤਿੰਨ ਬੇਟੇ ਆ ਅਤੇ ਲੜਕੀ ਵਿਆਹੀ ਹੋਈ ਆ ਪਹਿਲੇ।
ਜਿਹੜੀ ਉਹਦੀ ਉੱਥੇ ਜਾ ਕੇ ਪੈਸੇ ਮੰਗਣ ਦੀ ਸੀਗੀ ਮਨਸ਼ਾ, ਉਹ ਤੁਹਾਨੂੰ ਫਿਰ ਗਲਤ ਲੱਗ ਰਹੀ ਕਿ ਕੀ?
ਦੇਖੋ, ਮੈਨੂੰ ਇਕੱਲੇ ਨੂੰ ਸਾਰੇ ਪੂਰਾ ਪਿੰਡ ਇਸ ਚੀਜ਼ ਨੂੰ ਗਲਤ ਮੰਨਦਾ ਹੈਗਾ, ਅਤੇ ਜੇ ਉਹਨਾਂ ਨੂੰ ਕੋਈ ਪਿੰਡ 'ਚ ਦਿੱਕਤ ਸੀ, ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਸੀ ਕੋਈ ਕੋਈ ਹੋਰ ਤਰ੍ਹਾਂ ਦੀ, ਅਤੇ ਪਿੰਡ ਨੂੰ ਦੱਸਦੇ ਤਾਂ ਪਿੰਡ ਪੱਧਰ 'ਤੇ ਪੱਕਾ ਪਿੰਡ ਸਾਡਾ ਮਦਦ ਕਰਦਾ ਇੱਕ ਦੂਜੇ ਦੀ ਸਾਰਿਆਂ ਦੀ।
ਇਹਨਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਿਆ ਲੱਗਦਾ ਤੁਹਾਨੂੰ?
ਇਹ ਲੱਗਦਾ ਤਾਂ ਹੈ ਹੈ ਇਹ ਚੀਜ਼ ਹੈ, ਸਭ ਨੂੰ ਪਤਾ ਇਹ ਚੀਜ਼ ਦਾ ਇੱਦਾਂ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ ਇਹਨਾਂ ਨੂੰ।
ਤੇ ਇਹਦੇ ਨਾਲ ਤੁਹਾਡੇ ਪਿੰਡ ਦੀ ਕੋਈ ਛਵੀ ਤੁਹਾਨੂੰ ਲੱਗਦਾ ਨਹੀਂ ਖਰਾਬ ਹੋਈ ਜਿੱਦਾਂ?
ਇਹ ਬਿਲਕੁਲ ਹੀ ਛਵੀ ਖਰਾਬ ਹੋਈ ਹੈ ਪਿੰਡ ਦੀ, ਬਿਲਕੁਲ ਹੋਈ ਹੈ।
ਇਸ ਟਾਈਮ ਜਿਹੜੇ ਸਾਡੇ ਨਾਲ ਪਿੰਡ ਦੇ ਜਿਹੜੇ ਪੁਖਤੇ ਸੱਜਣ ਪਹੁੰਚੇ ਹੋਏ ਆ, ਉਹਨਾਂ ਦਾ ਕਹਿਣਾ ਆ। ਸਰ, ਕੀ ਕਹਿਣਾ ਤੁਹਾਡਾ?
ਅਸੀਂ ਤਾਂ ਕਹਿੰਦੇ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਇਹੋ ਜਿਹੇ ਮ- ਜ- ਜਿਹੜੇ ਅਨਸਰ ਆ, ਇਹਨਾਂ ਦਾ ਪਿੰਡ ਵੱਲੋਂ ਵੀ ਬਾਈਕਾਟ ਕਰਨਾ ਚਾਹੀਦਾ। ਇਹੋ ਜਿਹੇ ਕੋਈ ਕੋਈ ਵੀ ਅਨਸਰ, ਬਾਕੀਆਂ ਨੂੰ ਵੀ ਇਹ ਉਤਸ਼ਾਹ ਮਿਲਦਾ ਹੈ ਵੀ ਇਹੋ ਜਿਹਾ ਕੰਮ ਕਰਕੇ ਅਸੀਂ ਪੈਸੇ ਲੋਕਾਂ ਤੋਂ ਉਗਰਾਹੀਏ।
ਤੇ ਜਿਹੜਾ ਇਹ ਬੀਬੀਆਂ ਨੇ ਕੰਮ ਕੀਤਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਮਾੜਾ ਕੰਮ ਆ ਜੀ ਇਹੋ ਜਿਹਾ ਕੰਮ। ਇਹ ਸਾਨੂੰ ਆਪ ਬਹੁਤ ਮਾੜਾ ਲੱਗਦਾ, ਬਾ- ਬਾਕੀ ਸਾਡੀਆਂ ਧੀਆਂ ਭੈਣਾਂ ਦੇ ਸਿਰ 'ਤੇ ਜੇ ਜੇ ਇਹੋ ਜਿਹੀ ਮੁਸੀਬਤ ਆ ਜਾਏ, ਉਹਨਾਂ 'ਤੇ ਕੀ ਅਸਰ ਹੋਏਗਾ?
ਜਿਹੜੀ ਉਹ ਬੀਬੀਆਂ ਸੀ, ਉਹਨਾਂ ਦਾ ਕੀ ਨਾਮ ਸੀਗਾ?
ਇੱਕ ਨਾ ਪਰਮਜੀਤ ਕੌਰ ਆ ਅਤੇ ਕੁਲਵਿੰਦਰ ਕੌਰ।
ਉਹਨਾਂ ਦੇ ਘਰ ਵਾਲੇ ਦਾ ਕੀ ਕੀ ਨਾਮ ਸੀ?
ਪ- ਪਰਮਜੀਤ ਅਤੇ ਇੱਕ ਦਾ ਨਾਂ ਜੁਗਨੂ ਜੁਗਨੂ ਕਹਿੰਦੇ ਉਹਨੂੰ ਜੀ। ਹਾਂ, ਉਹ ਪੂਰਾ ਹੋ ਗਿਆ।
ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਤੇ ਅਸੀਂ ਇੱਥੇਲੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ। ਉਹਦੇ ਵਿੱਚ ਇਹ ਜਾਣਿਆ ਜਾਂਦਾ ਕਿ ਉਹਨਾਂ ਦੀ ਕੋਈ ਵੀ ਬੇਟੀ ਹੈ ਜਿਹੜੀ ਉਹ ਕੋਈ ਵੀ ਵਿਆਹੁਣ ਵਾਲੀ ਨਹੀਂ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਉੱਥੋਂ ਠੱਗੇ ਗਏ।